ਸਵਾਗਤ ਹੈ ਜੀ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਾਂਗੇ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਬਰ ਦੀ ਕੈਦ ਵਿੱਚ ਸਨ ਤੇ ਜਦੋਂ ਬਾਬਰ ਨੇ ਉਹਨਾਂ ਨੂੰ ਚੱਕੀ ਪੀਸਣ ਲਈ ਕਿਹਾ ਸੀ ਤਾਂ ਉਹ ਚੱਕੀ ਆਪਣੇ ਆਪ ਚੱਲਣ ਲੱਗ ਪਈ ਸੀ। ਸੋ ਦੋਸਤੋ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਡੇ ਨਾਲ ਵੀਡੀਓ ਕਰਨ ਲੱਗੇ ਹਾਂ ਸ਼ੇਅਰ।
ਰਾਹ ਮੰਗਦੇ ਆ ਤੇ ਵੀਰ ਖਲੋ ਖਲੋ ਕੇ ਵੇਂਦਾ ਵੀ ਦੇਣਾ ਕਿ ਨਹੀਂ ਦੇਣਾ ਰਾਹ। ਇਹ ਥੜਾ ਹੈ ਜੀ ਜਿੱਥੇ ਅਸਲ ਦੇ ਵਿੱਚ ਉਹ ਚੱਕੀ ਘੁੰਮੀ ਸੀ। ਦਰਵਾਜ਼ੇ ਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਚੱਕੀ ਸਾਹਿਬ ਐਮਨਾਬਾਦ।
ਮੇਰਾ ਨਾਮ ਸੁਲਤਾਨ ਲੰਬੜਦਾਰ ਹੈ।
ਤੇ ਚੌਧਰੀ ਨਹੀਂ ਅਜੇ। ਅਸਥਾਨ ਨੂੰ ਪਹਿਲਾਂ ਵੀ ਲੋਕ ਲੱਗਾ ਹੋਇਆ ਸੀ, ਸਾਨੂੰ ਦਰਸ਼ਨ ਕਰਾਉਣ ਵਾਸਤੇ ਲੋਕ ਖੋਲਿਆ ਗਿਆ। ਸੋ ਆਹ ਤੁਸੀਂ ਗਲੀ ਦੇ ਵਿੱਚ ਨਾ ਨਾਲੀ ਵੇਖੋ, ਵਿਚਕਾਰ ਬਣਾਈ ਹੋਈ ਇਹਨਾਂ ਨੇ। ਸੰਗਤ ਜੀ, ਅੱਜ ਦੀ ਵੀਡੀਓ ਆਪਾਂ ਐਮਨਾਬਾਦ ਸ਼ਹਿਰ ਦੇ ਵਿੱਚੋਂ ਸ਼ੁਰੂ ਕਰਨ ਲੱਗੇ ਆ। ਇੱਕ ਆਹ ਦੇਖੋ ਪੁਰਾਣਾ ਗੇਟ ਆ, ਪੂਰਾ ਪਤਾ ਤਾਂ ਨਹੀਂ ਲੱਗਦਾ, ਕਿਸੇ ਸ਼ਾਇਦ ਹਵੇਲੀ ਦਾ ਹੋਵੇਗਾ। ਭਾਈ ਸਾਹਿਬ ਲਾਗੇ ਦੱਸ ਰਹੇ ਕਿ ਚਾਰ ਗੇਟ ਸਨ ਐਮਨਾਬਾਦ ਦੇ, ਉਹਨਾਂ ਦੇ ਵਿੱਚੋਂ ਇੱਕ ਹੈ ਜਿਹਦੀ ਕੁਝ ਨਿਸ਼ਾਨੀਆਂ ਰਹਿ ਗਈਆਂ। ਸ਼ਤੀਰ ਹੈ ਉਹ ਭਾਰ ਝੱਲੀ ਬੈਠਾ ਹੈ ਜੀ ਕੰਧ ਦਾ, ਤੇ ਇਹਨੂੰ ਸਾਂਭਿਆ ਗਿਆ ਹੈ ਥੋੜਾ ਜਿਹਾ। ਚੰਗੀ ਗੱਲ ਹੈ, ਨਿਸ਼ਾਨੀ ਬਚੀ ਰਹਿਣੀ ਚਾਹੀਦੀ ਹੈ। ਸੋ ਆਹ ਤੁਸੀਂ ਗਲੀ ਦੇ ਵਿੱਚ ਨਾ ਨਾਲੀ ਵੇਖੋ, ਵਿਚਕਾਰ ਬਣਾਈ ਹੋਈ ਇਹਨਾਂ ਨੇ, ਤੇ ਦੱਸਿਆ ਜਾ ਰਿਹਾ ਕਿ ਪੁਰਾਣੀ ਹੈ ਨਾਲੀ, ਤੇ ਮੈਨੂੰ ਹੀ ਵੀ ਇੱਕ ਸਾਈਡ ਤੇ ਹੋਵੇ ਚੱਲ ਦੂਜਿਆਂ ਲਈ ਜਾਣਾ ਸੌਖਾ ਹੋਵੇ, ਪਰ ਦੋਵਾਂ ਘਰਾਂ ਦਾ ਜਿਹੜਾ ਪਾਣੀ ਸਾਈਡਾਂ ਤੋਂ ਪਾਈਪਾਂ ਰਾਹੀਂ ਵਿੱਚ ਆਉਂਦਾ ਤੇ ਨਾਲੀ ਦੇ ਵਿੱਚ ਹੀ ਹੈ। ਆਪਾਂ ਪਹੁੰਚ ਗਏ ਜੀ ਐਮਨਾਬਾਦ ਸ਼ਹਿਰ ਦੇ ਵਿੱਚ। ਇੱਥੇ ਹੁਣ ਆ ਬਾਹਰ ਗੇਟ ਹੈ ਤੇ ਗੇਟ ਦੇ ਲਾਗੇ ਤੁਸੀਂ ਦੇਖੋ ਲਿਖਿਆ ਹੋਇਆ ਹੈ stone laying ceremony of Gurdwara Bhai Lalu ਦਾ ਖੂਹ, ਮਿਸਟਰ ਪੀਟਰ ਜੌਨ ਸਹੋਤਰਾ। ਇਹ ਉੱਨੀ ਸੌ ਤਰਾਨਵੇਂ ਦੀ ਗੱਲ ਹੈ ਜੀ, ਗਵਰਨਮੈਂਟ ਆਫ ਪਾਕਿਸਤਾਨ। ਇਹ ਬਾਹਰ ਟੂਟੀਆਂ ਲੱਗੀਆਂ ਹੋਈਆਂ ਹਨ ਪਾਣੀ ਪੀਣ ਵਾਸਤੇ। ਇਹ ਕੰਧ ਗੁਰਦੁਆਰਾ ਸਾਹਿਬ ਜੀ ਦੀ ਹੀ ਹੈ ਤੇ ਇੱਧਰ ਵੀ ਆਪ ਜੀ ਦੇਖੋ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ। ਇਸ ਸਥਾਨ ਨੂੰ ਖੂਹ ਭਾਈ ਲਾਲੋ ਜੀ ਕਿਹਾ ਜਾਂਦਾ ਹੈ, ਵੈਸੇ ਅਸਲ ਵਿੱਚ ਇਹ ਉਹਨਾਂ ਦਾ ਘਰ ਸੀਗਾ। ਇਹ ਖੂਹੀ ਹੈ ਜੀ ਅਸਲੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ। ਪਿੱਛੇ ਨਿਸ਼ਾਨ ਸਾਹਿਬ ਜੀ ਝੂਲ ਰਹੇ ਹਨ ਤੇ ਖੂਹ ਦੇ ਵਿੱਚ ਹੁਣ ਅੱਧੇ ਕੁ ਚ ਲੈਂਟਰ ਪਿਆ ਹੋਇਆ ਹੈ ਤੇ ਵਿੱਚ ਦੇਖੀਏ ਤਾਂ ਪਾਣੀ ਤਕਰੀਬਨ ਪੰਜਾਹ ਸੱਠ ਫੁੱਟ ਦੇ ਉੱਤੇ ਪਾਣੀ ਚਮਕ ਰਿਹਾ ਹੈ ਜੀ। ਇਹ ਹਨ ਜੀ ਮੁਹੰਮਦ ਕਬੀਰ ਜੀ, ਨਾਂ ਬੜਾ ਮੈਨੂੰ ਪਸੰਦ ਆਇਆ। ਇਹ ਵੀਹ ਸਾਲਾਂ ਤੋਂ ਰੋੜੀ ਸਾਹਿਬ ਸੇਵਾ ਕਰ ਰਹੇ ਹਨ ਤੇ ਸਾਨੂੰ ਹੁਣ ਇੱਥੇ ਦਰਸ਼ਨ ਕਰਾਉਣ ਲਿਆਏ ਹਨ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਚੱਲੀਏ ਹੁਣ ਅੰਦਰ, ਇਹ ਦੇਖੀਏ।
ਹਾਂਜੀ
ਸੋ ਇਹ ਖੂਹੀ ਹੈ ਭਾਈ ਲਾਲੋ ਜੀ ਦੀ। ਹਾਂਜੀ, ਤੇ ਮੈਂ ਕਿਤੇ ਪੜ੍ਹਿਆ ਸੀ ਖੂਹੀ ਕਮਰਿਆਂ 'ਚ ਆ ਗਈ, ਇਹ ਨਵੀਂ ਬਣਾਈ ਗਈ ਹੈ।
ਜੀ ਜੀ ਇਹ ਭਾਈ ਲਾਲੂ ਦੀ ਖੂਹੀ ਹੈ। ਨਹੀਂ ਨਹੀਂ, ਇਹ ਉਹ ਹੈ।
ਉਹ ਇਹ ਹੈ, ਇੱਧਰ ਨਵੀਂ ਬਣਾਈ ਗਈ ਹੈ।
ਹਾਂਜੀ। ਨਹੀਂ, ਇਹ ਨਵੀਂ ਬਣਾਈ, ਇਹ ਪੁਰਾਣੀ ਖੂਹੀ।
ਅਸਲ ਅਸਲੀ ਖੂਹੀ ਇਹ ਹੈ ਜਿਹੜੀ ਉਹਨਾਂ ਦੇ ਘਰ ਦੀ ਸੀ।
ਹਾਂ, ਪੁਰਾਣੀ। ਹਾਂਜੀ।
ਇਹਨੂੰ ਕਿਉਂ ਬੰਦ ਕੀਤਾ ਗਿਆ ਫਿਰ?
ਇਹ 'ਚ ਪਤਾ ਪਾਣੀ ਨਹੀਂ ਸੀ ਆਇਆ, ਪਤਾ ਉਹ ਬਾਅਦ ਚ ਕਿਤੇ।
ਅੱਛਾ, ਇਹਦੇ ਵਿੱਚ ਕੋਈ ਕਾਰਨ ਹੋਇਆ ਵੀ ਪਾਣੀ ਨਹੀਂ ਆਇਆ ਤੇ ਫਿਰ ਉਹਦੇ ਲਾਗੇ ਹੀ ਇਹ ਨਵਾਂ ਖੂਹ ਬਣਾਇਆ ਗਿਆ।
ਹਾਂ, ਤੇ ਬਾਅਦ। ਹਾਂ
ਸੋ ਇਹ ਅਸਲ ਵਿੱਚ, ਹਾਂ ਮੈਂ ਪੜ੍ਹਿਆ ਸੀ ਕਿਤੇ ਕਿ ਖੂਹੀ ਜਿਹੜੀ ਉਹ ਨਵੀਂ ਬਣਾਈ ਗਈ ਸੀਗੀ। ਸੋ ਹੁਣ ਇਹਦੇ ਉੱਤੇ ਇੱਕ ਗੁੰਬਦ ਬਣਾਇਆ ਹੋਇਆ ਹੈ, ਨਿਸ਼ਾਨ ਸਾਹਿਬ ਝੂਲ ਰਹੇ ਹਨ। ਜਿਵੇਂ ਆਪਣੇ ਪਿੰਡਾਂ 'ਚ ਛੋਟੇ ਜਿਹੇ ਘਰ ਹੁੰਦੇ ਨਾ ਦੋ ਕੁ ਕਮਰਿਆਂ ਦੇ, ਉਹਨਾਂ ਕੀ ਥਾਂ ਹੈ, ਇੰਨਾ ਕੀ ਘਰ ਉਦੋਂ ਭਾਈ ਲਾਲੋ ਜੀ ਦਾ ਹੋਣਾ ਹੈ।
ਹਾਂ ਹਾਂ, ਬਿਲਕੁਲ।
ਹਾਂਜੀ, ਸੋ ਇਹ ਕਮਰਾ ਜੀ ਇੱਥੇ ਥੜਾ ਬਣਾਇਆ ਹੋਇਆ, ਇਹ ਯਾਦਗਾਰ ਹੈ ਜੀ ਥੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਇੱਥੇ ਆ ਕੇ ਬੈਠਣ ਦੀ। ਤੇ ਗੁਰੂ ਸਾਹਿਬ ਜੀ ਦਾ ਅੱਜ ਪ੍ਰਕਾਸ਼ ਤੇ ਇੱਥੇ ਨਹੀਂ ਹੈ, ਪ੍ਰਕਾਸ਼ ਰੋੜੀ ਸਾਹਿਬ ਹੈ।
ਇਹ
ਆਹ ਦੇਖੋ, ਆਪਾਂ ਪਿਛਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਕਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਦੋਂ ਮਲਕ ਭਾਗੋ ਦੇ ਬੁਲਾਵੇ ਤੇ ਨਹੀਂ ਆਏ ਸਨ, ਨਾਰਾਜ਼ ਹੋ ਗਿਆ ਸੀ। ਫਿਰ ਗੁਰੂ ਸਾਹਿਬ ਜੀ ਨੇ ਆਪਣੇ ਹੱਥਾਂ 'ਚ ਉਹਦੇ ਘਰ ਦੇ ਪਕਵਾਨ ਸਵਾਦਲੇ ਲੈ ਕੇ ਤੇ ਭਾਈ ਲਾਲੋ ਦੇ ਘਰ ਦਾ ਸਾਦਾ ਪ੍ਰਸ਼ਾਦਾ ਹੱਥ 'ਚ ਲੈ ਕੇ ਤੇ ਦੋਵੇਂ ਜਦੋਂ ਘੁੱਟੇ ਸਨ ਤੇ ਕਿਰਤ ਵਾਲੀ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਤੇ ਮਲਕ ਭਾਗੋ ਦੀ ਜਿਹੜੀ ਸੀ ਕਮਾਈ, ਜਿਹੜੀ ਲੋਕਾਂ ਤੋਂ ਖੋਹ ਖੋਹ ਕੇ ਬਣਾਈ ਸੀ, ਉਹਦੇ ਵਿੱਚੋਂ ਖੂਨ ਨਿਕਲਿਆ। ਇਹ ਹੁਣ ਅਸੀਂ ਵੀ ਦੇਖਣਾ ਇੱਥੇ ਆ ਕੇ ਕਿ ਜਿਹੜੀ ਸਾਡੇ ਘਰਾਂ 'ਚ ਕਮਾਈ ਹੈ, ਜਿਹੜੀ ਅਸੀਂ ਛਕ ਰਹੇ ਹਾਂ, ਉਹ ਭਾਈ ਦੁੱਧ ਵਾਲੀ ਹੈ ਕਿ ਖੂਨ ਵਾਲੀ ਹੈ। ਕਿਉਂ ਜੀ ਮੁਹੰਮਦ ਕਬੀਰ ਜੀ, ਗੱਲ ਸੱਚੀ ਹੈ?
ਬਣਾ ਬਿਲਕੁਲ ਬਿਲਕੁਲ ਜੀ ਬਿਲਕੁਲ।
ਆਪਾਂ ਨੂੰ ਦੇਖਣਾ ਆਪਣੇ ਘਰਾਂ 'ਚ ਕਮਾਈ ਜਿਹੜੀ ਦੁੱਧ ਵਾਲੀ ਹੈ ਕਿ ਖੂਨ ਵਾਲੀ ਹੈ।
ਹਾਂ, ਕਿਉਂ ਨਹੀਂ, ਹਾਂ ਵੀ ਖੂਨ ਵਾਲੀ।
ਖੂਨ ਵਾਲੀ ਕਮਾਈ ਜਿਹੜੀ ਆਪਣੇ ਬੱਚਿਆਂ ਨੂੰ ਖਵਾਵਾਂਗੇ ਤੇ ਫਿਰ ਮੁੜ ਕੇ ਕਹਿੰਦੇ ਰਹਿ ਜਾਂਗੇ ਕਿ ਭਾਈ ਸੁਧਰਦੇ ਨਹੀਂ ਆ। ਤੇ ਜੇ ਕਿਤੇ ਕਿਰਤ ਵਾਲੀ ਪ੍ਰਸ਼ਾਦਾ ਛਕਾਇਆ ਜਾਵੇ ਤਾਂ ਬੱਚਿਆਂ ਨੂੰ ਬਹੁਤਾ ਨਹੀਂ ਸਮਝਾਉਣਾ ਪੈਂਦਾ। ਸੋ ਆਪਾਂ ਫੇਰ ਬਾਹਰ ਵਿਹੜੇ ਵੱਲ ਨੂੰ ਆ ਗਏ ਆ ਤੇ ਉਹ ਗੇਟ ਹੈ ਜੀ ਉਧਰ, ਪਰਾਂ ਘਰ ਹਨ, ਗਲੀ ਹੈ ਤੇ ਖੂਹ ਹੈ ਤੇ ਨਿਸ਼ਾਨ ਸਾਹਿਬ ਹਨ। ਇੱਕ ਕਮਰਾ ਹੋਰ ਹੈ ਜਿਹਦੇ ਵਿੱਚ ਮੋਟਰ ਲੱਗੀ ਹੋਈ ਹੈ ਤੇ ਉਹਨੂੰ ਹੁਣ ਲੋਕ ਲੱਗਾ ਹੋਇਆ। ਸੋ ਇਹ ਸਾਰਾ ਵੈਸੇ ਤੇ ਨਵਾਂ ਬਣਾਇਆ ਗਿਆ, ਪਰ ਇਹ ਭਾਈ ਲਾਲੋ ਜੀ ਦੀ ਯਾਦਗਾਰ ਹੈ। ਵੈਸੇ ਦੱਸਿਆ ਜਾਂਦਾ ਹੈ ਕਿ ਭਾਈ ਲਾਲੋ ਜੀ ਦਾ ਭਚੰਗੀ ਕੋਈ ਨਹੀਂ ਸੀ, ਇੱਕ ਉਹਨਾਂ ਦੀ ਧੀ ਸੀ ਜਿਹੜੀ ਪਿੰਡ ਤਤਲਾ ਇੱਥੋਂ ਦਸ ਕੁ ਕਿਲੋਮੀਟਰ ਦੂਰ ਹੈ, ਉੱਥੇ ਵਿਆਹੀ ਸੀ ਤੇ ਉਹ ਸ਼ਾਇਦ ਉਹਨਾਂ ਦਾ ਅੱਗੇ ਵੰਸ਼ ਉੱਥੋਂ ਚੱਲਦਾ ਹੋਏਗਾ। ਅਸਥਾਨ ਨੂੰ ਪਹਿਲਾਂ ਵੀ ਲੋਕ ਲੱਗਾ ਹੋਇਆ ਸੀ, ਸਾਨੂੰ ਦਰਸ਼ਨ ਕਰਾਉਣ ਵਾਸਤੇ ਲੋਕ ਖੋਲ੍ਹਿਆ ਗਿਆ। ਹੁਣ ਆਪਾਂ ਦਰਸ਼ਨ ਕਰ ਲਏ ਹਨ, ਹੁਣ ਆਪਾਂ ਇੱਥੋਂ ਚਾਲੇ ਪਾਉਣ ਲੱਗੇ ਹਾਂ ਤੇ ਚੱਲਦੇ ਹਾਂ ਉਸ ਸਥਾਨ ਤੇ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਚੱਕੀ ਚਲਾਈ ਸੀ। ਆਹ ਦੇਖੋ ਹੁਣ ਗਲੀ ਦੇ ਵਿੱਚ ਪਰਾਲੀ ਖੋਤੇ ਤੇ ਲੱਦ ਕੇ ਲਿਆਂਦੀ ਹੈ।
ਮਹਾਰਾਜ
ਵੀਰ ਕਹਿੰਦਾ ਸਰਦਾਰ ਜੀ ਮੇਰੀ ਵੀ ਵੀਡੀਓ ਬਣਾਓ। ਕੀ ਨਾਂ ਤੁਹਾਡਾ?
ਚੌਧਰੀ ਔਰੰਗਜ਼ੇਬ ਲੰਬਰਦਾਰ।
ਚੌਧਰੀ ਵੀ ਤੇ ਲੰਬੜਦਾਰ ਵੀ, ਕਿਆ ਬਾਤ ਹੈ।
ਹਾਂਜੀ।
ਇਹਦਾ ਨਾਂ ਕੀ ਹੈ?
ਇਹਦਾ ਨਾਮ ਸੁਲਤਾਨ ਲੰਬਰਦਾਰ ਹੈ।
ਤੇ ਚੌਧਰੀ ਨਹੀਂ ਅਜੇ?
ਨਹੀਂ ਯਾਰ, ਬੱਚਾ ਨਾ
ਅਜੇ ਬੱਚਾ ਵੱਡਾ ਹੋ ਕੇ ਚੌਧਰੀ ਲੱਗੇਗਾ।
ਵੱਡਾ
ਚੌਧਰੀ ਬਣੇਗਾ।
ਠੀਕ ਹੈ, ਠੀਕ ਹੈ ਕਿ ਵਧੀਆ ਕਿ ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੌਧਰੀ ਬਣੇਗਾ।
ਸੋ ਅੱਗੇ ਆ ਡੰਗਰਾਂ ਦਾ ਵਾੜਾ ਆ ਗਿਆ।
ਉਹਨਾਂ ਪਰ ਕੁੱਤੇ ਵੀ ਆਏ।
ਉਹ ਵੇਖੋ ਵੀਰ ਕਿੱਲਾ ਕੱਢਣ ਦੇ ਆ। ਇਹ ਖਾਸ ਥਾਪੀ ਹੁੰਦੀ ਕਿੱਲਾ ਕੱਢਣ ਵਾਲੀ।
ਇਹਨੂੰ ਮੁੰਗਲੀ ਕਹਿੰਦੇ ਆ, ਮੁੰਗਲੀ।
ਵਾਹ ਵਾਹ, ਭੀੜੀਆਂ ਗਲੀਆਂ ਦੇ ਵਿੱਚੋਂ ਲੰਘਣਾ ਪੈ ਰਿਹਾ। ਇੱਥੇ ਨਾਲੀਆਂ ਸਾਰੀਆਂ ਹੀ ਇਹਨਾਂ ਵਿਚਕਾਰ ਬਣਾਈਆਂ ਹੋਈਆਂ ਗਲੀਆਂ ਦੇ। ਉਹ ਮੋਟਰਸਾਈਕਲ ਚਲਾਉਣੇ ਬੜੇ ਔਖੇ ਹੋ ਜਾਂਦੇ ਆ। ਆਹ ਵੇਖੋ ਰਸਤੇ 'ਚ ਆਪਾਂ ਜਾ ਰਹੇ ਹਾਂ ਤੇ ਨਿੱਕੀ ਇੱਟ ਵਾਲਾ ਘਰ ਜਿਹੜੇ ਪੁਰਾਣੇ ਹੁੰਦੇ ਆ ਉਹ ਢਾਇਆ ਜਾ ਰਿਹਾ ਹੁਣ ਇੱਥੇ। ਜੇ ਇੱਧਰ ਵੀ ਵੇਖੀਏ ਉੱਪਰ, ਇਹ ਵੀ ਘਰ ਸਾਰੇ ਪੁਰਾਣੇ ਆ, ਚਿਰਾਂ ਦੇ ਹੀ ਬਣੇ ਹੋਏ ਆ। ਤਿੰਨ ਤਿੰਨ ਚਾਰ ਚਾਰ ਮੰਜ਼ਲਾਂ ਹਵੇਲੀਆਂ ਜਿਹੜੀਆਂ ਇੱਕ ਸੌ ਵੀਹ ਸਾਲ ਪੁਰਾਣਾ ਸੀ ਇਹ, ਕਿਆ ਬਾਤ ਹੈ। ਪਰ ਨਿੱਕੀ ਇੱਟ ਤੇ ਫਿਰ ਇੱਕ ਸੌ ਵੀਹ ਸਾਲ ਤੋਂ ਵੀ ਵੱਧ ਪੁਰਾਣੀ ਹੋਣੀ ਹੈ। ਤੁਹਾਨੂੰ ਲਿਆਂ ਨੂੰ ਸੌ ਸਾਲ ਹੋ ਗਿਆ। ਹੁਣ ਕੀ ਬਣਾਓਗੇ ਇੱਥੇ? ਦੁਕਾਨਾਂ। ਵਧੀਆ ਜੀ ਵਧੀਆ। ਉੱਤੇ ਘਰ ਵੀ ਬਣਾ ਦੋਗੇ? ਵਧੀਆ ਜੀ ਵਧੀਆ। ਸੋ ਆਪਾਂ ਗਲੀ ਦੇ ਵਿੱਚ ਪਹੁੰਚ ਗਏ ਹਾਂ ਜੀ। ਆ ਬਾਹਰੋਂ ਕੰਧ ਹੈ, ਉੱਤੇ ਜਾਲੀ ਲੱਗੀ ਹੋਈ ਹੈ ਤੇ ਜਾਲੀ ਦੇ ਉੱਤੋਂ ਤੁਹਾਨੂੰ ਹੁਣ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਹੋਣ ਲੱਗੇ ਆ।
ਸੋ ਇਹ ਹੈ ਜੀ ਡਿਉਢੀ, ਇਹਦੀ ਦਰਵਾਜ਼ਾ ਬਣਿਆ ਹੋਇਆ ਹੈ ਤੇ ਦਰਵਾਜ਼ੇ ਵੱਲ ਜਾਈਏ, ਦਰਵਾਜ਼ੇ ਦੇ ਉੱਤੇ ਲਿਖਿਆ ਹੋਇਆ ਗੁਰਦੁਆਰਾ ਚੱਕੀ ਸਾਹਿਬ ਐਮਨਾਬਾਦ। ਤੇ ਅੱਜ ਇੱਥੇ ਦਰਵਾਜ਼ੇ ਬੜੇ ਸੋਹਣੇ ਲੱਗੇ ਹੋਏ ਹਨ। ਹੁਣੇ ਆ ਕੇ ਮੁਹੰਮਦ ਕਬੀਰ ਜੀ ਨੇ ਖੋਲ੍ਹੇ ਹਨ ਤੇ ਅੰਦਰ ਇਹ ਹਾਲ ਹੈ। ਅਸੀਂ ਭਾਗਾਂ ਵਾਲੇ, ਅਸੀਂ ਚਾਰ ਸਾਲ ਪਹਿਲਾਂ ਵੀ ਇੱਥੇ ਆਏ ਸੀਗੇ। ਤੇ ਇੱਧਰ ਨਾਲ ਹੀ ਵੇਖੋ ਉੱਚਾ ਘਰ ਬਣਿਆ ਹੈ, ਤਿੰਨ ਚਾਰ ਮੰਜ਼ਲਾਂ। ਇੱਧਰ ਗੁੰਬਦ ਹੈ। ਆਪਾਂ ਹੁਣੇ ਅੰਦਰ ਚੱਲਦੇ ਹਾਂ ਦਰਸ਼ਨ ਕਰਨ। ਇਹ ਵਿਹੜਾ ਹੈ ਜੀ ਤੇ ਇੱਧਰ ਨਿਸ਼ਾਨ ਸਾਹਿਬ ਜੀ ਹਨ। ਇਹ ਰੋੜੀ ਸਾਹਿਬ ਵਾਲਾ ਸਥਾਨ ਤਾਂ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈ, ਪਰ ਇਹ ਜਿਹੜੇ ਪਿੰਡ ਦੇ ਵਿੱਚ, ਕਸਬੇ ਦੇ ਵਿੱਚ ਦੋ ਸਥਾਨ ਹਨ, ਇਹ ਸਿਰਫ ਜਦੋਂ ਸੰਗਤ ਆਉਂਦੀ ਹੈ ਉਦੋਂ ਆਪ ਵੀਰ ਨਾਲ ਦਰਸ਼ਨ ਕਰਾਉਣ ਆਉਂਦੇ ਹਨ। ਅੰਦਰ ਜਾਣ ਤੋਂ ਪਹਿਲਾਂ ਸੰਗਤ ਜੀ ਥੋੜ੍ਹਾ ਜਿਹਾ ਇਤਿਹਾਸ ਚੱਕੀ ਚੱਲਣ ਦਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਭਾਈ ਲਾਲੋ ਕੋਲ ਇੱਥੇ ਹੀ ਆਏ ਸਨ। ਕੁਛ ਇਤਿਹਾਸ ਤੇ ਇੱਥੋਂ ਤੱਕ ਵੀ ਕਹਿੰਦਾ ਹੈ ਕਿ ਗੁਰੂ ਜੀ ਨੇ ਭਾਈ ਲਾਲੋ ਨੂੰ ਕਿਹਾ ਕਿ ਇੱਥੇ ਹਮਲਾ ਹੋਣ ਵਾਲਾ ਹੈ ਤਾਂ ਤੂੰ ਇੱਥੋਂ ਚਲਿਆ ਜਾ, ਤੇ ਉਹ ਤਤਲੇ ਪਿੰਡ ਚਲੇ ਗਏ ਸੀ। ਪਰ ਦਾਸ ਦਾ ਇਹ ਮੰਨਣਾ ਹੈ ਕਿ ਭਾਈ ਸਾਹਿਬ ਜੀ, ਭਾਈ ਲਾਲੋ ਜੀ ਗੁਰੂ ਸਾਹਿਬ ਜੀ ਨੂੰ ਛੱਡ ਕੇ ਨਹੀਂ ਗਏ ਹੋਣਗੇ। ਗੁਰੂ ਸਾਹਿਬ ਜੀ ਜਦੋਂ ਇੱਥੇ ਬਾਬਰ ਨੇ ਹਮਲਾ ਕੀਤਾ, ਅੱਗੇ ਵੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਬਹੁਤ ਜ਼ਿਆਦਾ ਭਾਰੀ ਜਦੋਂ ਨੁਕਸਾਨ ਹੋਇਆ ਤਾਂ ਉਦੋਂ ਬਹੁਤ ਸਾਰੇ ਲੋਕਾਂ ਨੂੰ ਕੈਦ ਕਰ ਲਿਆ। ਗੁਰੂ ਸਾਹਿਬ ਜੀ ਨੂੰ ਵੀ ਆਮ ਮਨੁੱਖਾਂ ਵਾਂਗ ਸਮਝ ਕੇ ਉੱਦਾਂ ਹੀ ਨਾਲ ਕੈਦ ਕਰ ਲਿਆ ਗਿਆ ਸੀ। ਸੰਗਤ ਜੀ, ਉੱਥੋਂ ਫਿਰ ਗੁਰੂ ਸਾਹਿਬ ਜੀ ਨੂੰ ਕੈਦ ਕਰਕੇ ਲਿਆਂਦਾ ਗਿਆ। ਆਹ ਥਾਂ ਜਿੱਥੇ ਹੁਣ ਐਮਨਾਬਾਦ 'ਚ ਹੈ, ਇੱਥੇ ਗੁਰੂ ਸਾਹਿਬ ਜੀ ਨੂੰ ਵੀ ਅੰਦਰ ਰੱਖਿਆ ਗਿਆ। ਇੱਥੇ ਜਿਹੜੇ ਕੈਦੀ ਸਨ ਉਹਨਾਂ ਨੂੰ ਚੱਕੀ ਪੀਸਣ ਦਾ ਕੰਮ ਦਿੱਤਾ ਗਿਆ ਸੀ, ਕਿਉਂਕਿ ਰੋਟੀ ਤਾਂ ਖਾਣੀ ਹੈ ਫੌਜਾਂ ਨੇ, ਉਹਨਾਂ ਵਾਸਤੇ ਚੱਕੀ ਪੀਸਣ ਦਾ ਕੰਮ। ਇੱਥੇ ਹੀ ਅੰਦਰ ਗੁਰੂ ਸਾਹਿਬ ਜੀ ਜਿਹੜੇ ਇਸ ਥਾਂ ਤੇ ਬੈਠੇ ਸਨ, ਜਦੋਂ ਉਹ ਜਿਹੜੀ ਚੱਕੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਦਿੱਤੀ ਗਈ ਸੀ, ਉਹ ਚੱਕੀ ਆਪਣੇ ਆਪ ਚੱਲਣ ਲੱਗ ਪਈ। ਇਹ ਗੱਲ ਜਦੋਂ ਉੱਥੋਂ ਦੇ ਸਿਪਾਹੀਆਂ ਨੇ ਵੇਖੀ, ਹੌਲੀ ਹੌਲੀ ਕਰਦਿਆਂ ਬਾਬਰ ਤੱਕ ਪਹੁੰਚੀ, ਤਾਂ ਬਾਬਰ ਨੂੰ ਪਛਤਾਵਾ ਹੋਇਆ ਕਿ ਅਸੀਂ ਕਿਸੇ ਕਿਸੇ ਵਲੀ ਪੀਰ ਨੂੰ, ਕਿਸੇ ਸੰਤ ਨੂੰ ਆਪਣੀ ਕੈਦ ਵਿੱਚ ਪਾ ਲਿਆ ਹੈ। ਉਦੋਂ ਉਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਰਿਹਾ ਛੱਡਣ ਦੀ ਗੱਲ ਕੀਤੀ, ਪਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਉਦੋਂ ਇਹ ਕੰਡੀਸ਼ਨ ਰੱਖੀ ਸੀ ਕਿ ਜੇ ਸਾਨੂੰ ਛੱਡਣਾ ਹੈ ਤਾਂ ਜਿੰਨੇ ਆ ਸੈਦਪੁਰ ਦੇ, ਅਹਿਮਦਾਬਾਦ ਦੇ ਇਲਾਕੇ ਦੇ ਜਿੰਨੇ ਲੋਕ ਤੁਸੀਂ ਕੈਦ ਕੀਤੇ ਹਨ, ਉਹਨਾਂ ਸਾਰਿਆਂ ਨੂੰ ਵੀ ਛੱਡਣਾ ਪਵੇਗਾ। ਉਹਨੇ ਫਿਰ ਉਦੋਂ ਸਾਰੇ ਕੈਦੀਆਂ ਨੂੰ ਛੱਡਿਆ। ਸੋ ਇਸ ਪੱਖੋਂ ਜੇ ਅਸੀਂ ਦੇਖੀਏ ਤਾਂ ਗੁਰੂ ਸਾਹਿਬ ਜੀ ਆਪ ਬੰਦੀ ਦੇ ਵਿੱਚ ਪਏ ਹੋਣਗੇ, ਤਾਂ ਜੋ ਜਿਹੜੇ ਇੱਥੋਂ ਦੇ ਲੋਕ ਹਨ ਉਹਨਾਂ ਦਾ ਭਲਾ ਕਰ ਸਕਣ ਤੇ ਉਹਨਾਂ ਨੂੰ ਕੈਦ ਵਿੱਚੋਂ ਛੁਡਵਾ ਸਕਣ। ਸੋ ਹੁਣ ਆਪਾਂ ਅੰਦਰ ਚੱਲੇ ਹਾਂ। ਇਹ ਦਰਵਾਜ਼ੇ ਲੱਗੇ ਹਨ ਜੀ, ਜਿਵੇਂ ਆਪਾਂ ਪਿਛਲੇ ਸਥਾਨ ਤੇ ਗਏ ਸੀ ਭਾਈ ਲਾਲੋ ਜੀ ਵਾਲੇ ਤੇ, ਉੱਦਾਂ ਹੀ ਸੰਗਤ ਜੀ ਇੱਥੇ ਹੁਣ ਇੱਕ ਕਮਰਾ ਬਣਿਆ ਹੋਇਆ ਹੈ। ਉਹ ਕਮਰੇ ਦੇ ਵਿੱਚ ਇੱਧਰ ਵੀ ਕਮਰਾ ਹੈ, ਤਾਂ ਇੱਧਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਮਹਾਰਾਜ ਦੀ ਇੱਕ ਫੋਟੋ ਇਹ ਦਿਖਾਉਂਦੀ ਲਾਈ ਹੋਈ ਹੈ ਕਿ ਗੁਰੂ ਸਾਹਿਬ ਜੀ ਦੇ ਅੱਗੇ ਚੱਕੀ ਹੈ, ਨਾਲ ਹੀ ਪੀਸਣ ਵਾਸਤੇ ਦਾਣੇ ਪਏ ਹਨ ਤੇ ਬਾਬਰ ਗੁਰੂ ਸਾਹਿਬ ਜੀ ਦੇ ਕੋਲ ਆਇਆ ਹੈ। ਇਹ ਸਥਾਨ ਹੈ ਜੀ ਜਿੱਥੇ ਇਹ ਥੜਾ ਸਾਹਿਬ ਬਣਿਆ ਹੋਇਆ ਹੈ। ਇੱਥੇ ਵੀ ਗੁਰੂ ਸਾਹਿਬ ਜੀ ਦੀ ਇੱਕ ਫੋਟੋ ਲੱਗੀ ਹੋਈ ਹੈ। ਸਾਦਾ ਜਿਹਾ ਕਮਰਾ ਹੈ, ਤਾਂ ਇੱਕ ਹਾਲ ਇੱਧਰ ਹੈ।
ਤੇ ਹੁਣ ਸੰਗਤ ਜੀ ਤੁਹਾਡਾ ਪ੍ਰਸ਼ਨ ਹੋਏਗਾ ਕਿ ਗੁਰੂ ਸਾਹਿਬ ਜੀ ਦੀ ਜਿਹੜੀ ਚੱਕੀ ਸੀ ਫਿਰ ਉਹ ਗਈ ਕਿੱਥੇ, ਉਹਦਾ ਬਣਿਆ ਕੀ?
ਇਹ ਵੀ ਸਾਰੇ ਲਹਿਦਾ ਕਰਕੇ ਤੇ ਬਾਬੇ ਨੂੰ ਕੈਦ ਕੀਤਾ ਸੀ। ਇਹ ਚੀਜ਼ ਇਹ ਤਾਂ ਕਿਸੇ ਕਿਸੇ ਜੇਲ੍ਹ ਉਹ ਆਪਣਾ ਕਬਜ਼ਾ ਕਰਦੇ ਰਹੇ, ਇਹ ਜਗ੍ਹਾ ਬਚੀ।
ਜਦੋਂ ਭਾਈ ਧੰਨਾ ਸਿੰਘ ਜੀ ਉੱਨੀ ਸੌ ਬੱਤੀ ਤੇਤੀ ਦੇ ਕਰੀਬ ਇਸ ਇਲਾਕੇ 'ਚ ਆਏ ਹਨ, ਭਾਈ ਧੰਨਾ ਸਿੰਘ ਜੀ ਨੇ ਬਕਾਇਦਾ ਫੋਟੋ ਚੱਕੀ ਦੀ ਖਿੱਚ ਕੇ ਪਾਈ ਹੈ।
ਨਹੀਂ, ਪੁਰਾਣਾ ਹੋ ਗਿਆ।
ਉਹ ਫੋਟੋ ਤੁਹਾਡੇ ਨਾਲ ਇਸ ਵੇਲੇ ਸਾਂਝੀ ਹੋ ਰਹੀ ਹੈ। ਸੰਗਤ ਜੀ, ਬਾਅਦ 'ਚ ਜਿਵੇਂ ਸਾਨੂੰ ਪਿਛਲੀ ਵਾਰ ਇੱਥੇ ਦੱਸਿਆ ਗਿਆ ਸੀ ਕਿ ਕੋਈ ਸੰਗਤ ਵਿੱਚੋਂ ਹੀ ਸਰੀਰ ਆਇਆ ਸੀ ਕਿਸੇ ਵਿਦੇਸ਼ 'ਚੋਂ, ਜਿਹੜਾ ਇੱਥੋਂ ਚੱਕੀ ਚੁੱਕ ਕੇ ਲੈ ਗਿਆ। ਇਹ ਕਾਫੀ ਸਮਾਂ ਪੁਰਾਣੀ ਗੱਲ ਹੈ। ਸੋ ਜਿਵੇਂ ਮੁਹੰਮਦ ਕਬੀਰ ਜੀ ਦੱਸ ਰਹੇ ਹਨ ਕਿ ਇਹ ਫੋਟੋ ਦੇ ਲਾਗੇ ਇੱਕ ਥੜਾ ਹੈ, ਇਹ ਥੜਾ ਹੈ ਜੀ ਜਿੱਥੇ ਅਸਲ ਦੇ ਵਿੱਚ ਉਹ ਚੱਕੀ ਘੁੰਮੀ ਸੀ। ਔਰ ਇਹ ਜਿਹੜਾ ਕਮਰਾ ਜਿਵੇਂ ਤੁਸੀਂ ਛੋਟਾ ਜਿਹਾ ਦੇਖ ਰਹੇ ਹਨ, ਇੱਥੇ ਹੀ ਉਹ ਕੈਦ ਕਰਨ ਵਾਲਾ ਜਿਵੇਂ ਇੱਕ ਸੈੱਲ ਹੁੰਦਾ ਹੈ ਨਾ, ਉਹ ਕੈਦ ਕਰਨ ਵਾਲਾ ਥੋੜ੍ਹਾ ਜਿਹਾ ਏਰੀਆ ਸੀ, ਕੋਠੜੀ ਜਿਵੇਂ ਕਹਿ ਲੈਂਦੇ ਹਾਂ। ਮੁਹੰਮਦ ਕਬੀਰ ਜੀ, ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਮੇਰੇ ਤਕਰੀਬਨ ਪੰਜਾਹ ਸਾਲ ਹੋ ਗਏ।
ਤੁਸੀਂ ਫਿਰ ਇੱਥੇ ਚੱਕੀ ਦੇ ਦਰਸ਼ਨ ਨਹੀਂ ਕੀਤੇ?
ਨਹੀਂ, ਮੈਂ ਚੱਕੀ ਦਾ ਸੀ ਨਹੀਂ ਨਹੀਂ ਸੁਣਿਆ ਇਹਦਾ ਵੀ ਚੱਕੀ ਕੋ ਕੋਈ ਸਿੰਘ ਲੈ ਗਿਆ ਸੀ, ਇਹ ਨਹੀਂ ਪਤਾ ਕਿਹਨੇ ਖੜੀ ਗਈ।
ਕਦੀ ਸੁਣਿਆ ਵੀ ਨਹੀਂ ਵੀ ਕਦੋਂ ਚੱਕੀ ਇੱਥੋਂ ਗਾਇਬ ਹੋਈ ਹੈ? ਹਾਂਜੀ, ਇਹ ਨਹੀਂ ਪਤਾ ਕਿੰਨੇ ਖੜੀ ਹੈ, ਦੱਸਦੇ ਆ।
ਆ ਉਹ ਸਰਦਾਰ ਹੀ ਦੱਸਦੇ ਨੇ, ਕੋਈ ਸਾਡਾ ਮਿੱਤਰ ਕੋਈ ਆਇਆ ਲੈ ਗਿਆ ਚੱਲ, ਇਹ ਨਹੀਂ ਪਤਾ ਕਦੋਂ।
ਹਾਂ, ਇਹ ਨਹੀਂ ਪਤਾ ਕਦੋਂ ਕੁ ਦੀ ਗੱਲ ਹੈ, ਇਹ ਨਹੀਂ ਪਤਾ ਕਦੋਂ ਕੁ ਦੀ ਗੱਲ ਹੈ।
ਉਹ ਸਾਡੀ ਪੁਰਾਣੀ ਬਾਤ ਹੈ ਸਾਡੀ।
ਹਾਂਜੀ, ਸਿੱਖ ਦਾ ਕੰਮ ਤੇ ਸੀ ਗੁਰੂ ਸਾਹਿਬ ਜੀ ਦੀ ਯਾਦਗਾਰ ਨੂੰ ਸਾਂਭ ਕੇ ਰੱਖਣਾ, ਪਰ ਕੋਈ ਵੀਰ ਇਹ ਕੰਮ ਕਰ ਦਿੱਤਾ ਹੈ ਉਹਨੇ ਕਿ ਉਹ ਲੈ ਗਿਆ ਹੈ। ਇਹ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਸਤੇ ਥੜਾ ਸਾਹਿਬ ਬਣਿਆ ਹੋਇਆ ਹੈ। ਤੇ ਸੰਗਤ ਜੀ, ਸਾਡੀ ਤੇ ਇੱਕ ਹੀ ਬੇਨਤੀ ਹੈ ਭਾਈ, ਉਹ ਵੀਰ ਭੈਣ ਜੇ ਸਾਡੀ ਇਹ ਗੱਲ ਸੁਣਦੇ ਹੋਣ ਜਿਹੜੇ ਇੱਥੋਂ ਭੁਲੇਖੇ 'ਚ ਜਾਂ ਜਾਣੇ ਅਣਜਾਣੇ ਵਿੱਚ ਇੱਥੋਂ ਚੱਕੀ ਲੈ ਗਏ ਸੀ, ਭਾਈ ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਯਾਦ ਹੈ, ਇਹ ਪੰਥ ਦੀ ਇਮਾਨਤ ਹੈ। ਤੁਹਾਡੇ ਘਰ 'ਚ ਚੱਕੀ ਪਈ ਹੋ ਸਕਦਾ ਤੁਸੀਂ ਇਕੱਲੇ ਹੀ ਉਹਦੇ ਦਰਸ਼ਨ ਕਰਦੇ ਹੋਵੋ, ਜੇ ਇੱਥੇ ਜਾਂ ਹੋਰ ਕਿਸੇ ਸਥਾਨ 'ਤੇ ਸੌਂਪ ਦਿਓਗੇ ਤਾਂ ਸਾਰਾ ਸਿੱਖ ਜਗਤ ਤੇ ਹੋਰ ਭੈਣ ਭਰਾ ਜਿਹੜੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮੰਨਣ ਵਾਲੇ ਹਨ ਉਹ ਦਰਸ਼ਨ ਮੇਲੇ ਕਰ ਸਕਦੇ ਹਨ। ਸੋ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੈ ਭਾਈ, ਜਿਸ ਦੇ ਕੋਲ ਵੀ ਇਹ ਚੱਕੀ ਹੈ ਉਹ ਲੌਟਾ ਦਿਓ, ਇਹ ਜ਼ਰੂਰੀ ਹੈ ਕਿ ਪੰਥ ਦੇ ਕੋਲ ਉਹ ਹੋਵੇ। ਸੋ ਇਸ ਸਥਾਨ ਦੇ ਆਪਾਂ ਦਰਸ਼ਨ ਕਰ ਲਏ ਹਨ ਸੰਗਤ ਜੀ। ਇਹ ਐਮਨਾਬਾਦ ਦਾ ਇਤਿਹਾਸ ਹੈ। ਇਹ ਰਸਤਾ ਆਉਣ ਦਿਆ ਵਾ ਜੀ ਸਿਆਲਕੋਟ ਵੱਲੋਂ, ਅਸੀਂ ਹੁਣ ਦੂਜੇ ਪਾਸੇ ਨੂੰ ਜਾਣਾ। ਪਿਛਲੀ ਵਾਰ ਮੈਨੂੰ ਸ਼ਾਇਦ ਸ਼ਬੀਰ ਭਾਜੀ ਨੇ ਇੱਥੇ ਨਾ ਜਲੇਬੀਆਂ ਖਵਾਈਆਂ ਸੀਗੀਆਂ ਦੋ ਹਜ਼ਾਰ ਉੱਨੀ ਚ, ਉੱਪਰ ਲਿਖਿਆ ਹੋਇਆ ਉੱਨੀ ਸੌ ਨੜਿਨਵੇਂ। ਇਹ ਜਲੇਬੀ ਚੌਂਕ ਇਹਨੂੰ ਕਹਿੰਦੇ ਹਨ। ਜੇ ਇੱਧਰ ਵੀ ਵੇਖੋ ਕਿ ਕਿੰਨੇ ਲੋਕ ਬੈਠੇ ਆ, ਇਹ ਸਾਰੇ ਜਲੇਬੀਆਂ ਛਕਣ ਵਾਲੇ ਆ ਭਾਈ। ਹੋਰ ਜੀ ਠੀਕ ਠਾਕ ਜੇ? ਮੁਹੰਮਦ ਕਬੀਰ ਜੀ ਨਾਲੇ ਵੀਰ, ਇਹ ਜਿਹੜੇ ਗੁਰਦੁਆਰਾ ਸਾਹਿਬ ਚ ਵੀਰ ਹਨ ਸਾਰੇ ਉਹਨਾਂ ਵਾਸਤੇ ਹਨ। ਤੇ ਇਹ ਜਲੇਬੀ ਚੌਂਕ ਮਸ਼ਹੂਰ ਹੈ ਜੀ ਇੱਥੋਂ ਦਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ ਆ ਤੁਹਾਡਾ ਸਾਰਿਆਂ ਦਾ।
ਇਹ ਸਰਦਾਰ ਚਾਰ ਸਾਲ ਬਾਅਦ ਆਇਆ, ਇਹ ਜਲੇਬੀਆਂ ਖਾਧੀਆਂ, ਫੇਰ ਖਾਣੀਆਂ।
ਠੀਕ ਹੈ ਜੀ। ਹਾਂ, ਚਾਰ ਸਾਲ ਪਹਿਲਾਂ ਉਹ ਕੁਰਸੀਆਂ ਤੇ ਬਹਿ ਕੇ ਖਾ ਕੇ ਗਿਆ ਮੈਂ। ਹਾਂ, ਫੇਰ ਚੇਤਾ ਕਰਾਊਂ ਅਗਲੀ ਵਾਰੀ ਆਇਆ।
ਮੈਂ ਕਿਹਾ ਟਾਈਮ ਥੋੜਾ।
ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਲੋਕੇਸ਼ਨ ਤੇ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।